ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅੱਜ ਆਪਾਂ ਖਾਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ। ਅੱਗੇ ਆਪਾਂ ਦੁਸ਼ਮਣਾਂ ਬਾਰੇ ਵੀ ਕੀਤੀ ਹੈ ਤੇ ਪੈਸਿਆਂ ਬਾਰੇ ਵੀ ਕੀਤੀ ਹੈ ਤੇ ਕਰਦੇ ਵੀ ਰਹਾਂਗੇ। ਅਲੱਗ-ਅਲੱਗ ਵੱਖ-ਵੱਖ ਉਪਾਅ ਹੁੰਦੇ ਨੇ, ਵੱਖ-ਵੱਖ ਟਾਈਮ ਦੇ, ਵੱਖ-ਵੱਖ ਮਹੀਨੇ ਦੇ ਤੇ ਵੱਖ-ਵੱਖ ਦਿਨਾਂ ਦੇ ਤੇ ਵੱਖ-ਵੱਖ ਤਿੱਥਾਂ ਦੇ। ਤੇ ਜਿਹੜਾ ਅੱਜ ਆਪਾਂ ਉਪਾਅ ਤੁਹਾਨੂੰ ਦੱਸਣ ਲੱਗੇ, ਨਾ ਹੀ ਇਹਦੀ ਕੋਈ ਤਿੱਥ ਆ, ਨਾ ਹੀ ਇਹਦਾ ਕੋਈ ਦਿਨ ਆ। ਤੇ ਕਿਸੇ ਵੀ ਦਿਨ ਤੁਸੀਂ ਇਹਨੂੰ ਪਹਿਲਾਂ ਇਹ ਸਮਝ ਲਿਆ ਕਰੋ ਵੀ ਕਿਸੇ ਵੀ ਦਿਨ ਇਹ ਉਪਾਅ ਕਰ ਸਕਦਾ ਜਿੱਥੇ ਆਪਾਂ ਕੋਈ ਵਾਰ ਨਹੀਂ ਲਾਉਂਦੇ ਨਾਲ। ਤੇ ਦੂਜੀ ਗੱਲ, ਇਹ ਕਿਸੇ ਵੀ ਤਿੱਥ, ਕਿਸੇ ਵੀ ਦਿਨ, ਕਿਸੇ ਵੀ ਮਹੀਨੇ, ਕਿਸੇ ਵੀ ਟਾਈਮ ਤੁਸੀਂ ਕਰ ਸਕਦੇ ਹੋ। ਮੁੱਖ ਚੀਜ਼ਾਂ ਇਹ ਦੱਸਣ ਵਾਲੀਆਂ ਹੁੰਦੀਆਂ ਨੇ। ਤੇ ਫਿਰ ਕਈ ਵਾਰੀ ਅਗਲਾ ਕੰਫਿਊਜ਼ ਹੋ ਜਾਂਦਾ ਵੀ ਕਿਹੜੇ ਦਿਨ ਉਪਾਅ ਕਰੀਏ ਤੇ ਕਿਹੜੇ ਟਾਈਮ ਕਰੀਏ। ਬੜਾ ਸੌਖਾ ਤੇ ਬੜਾ ਸਰਲ, ਕੋਈ ਪੈਸਾ ਨਹੀਂ ਲੱਗਣਾ। ਕਈ ਵਾਰੀ ਸਾਡੇ ਘਰ ਦੇ ਮੈਂਬਰ ਹੀ ਸਾਨੂੰ ਇੱਕ ਦੂਜੇ ਨੂੰ ਬੁਰਾ ਸਮਝਣ ਲੱਗ ਜਾਂਦੇ ਨੇ, ਜਿਵੇਂ ਸੱਸ ਨੂੰਹ ਦੀ ਲੜਾਈ ਤੇ ਦੂਜੀ ਨਣਦ ਭਰਜਾਈ ਦੀ ਲੜਾਈ, ਜਾਂ ਕਿਸੇ ਵੀ ਪਰਿਵਾਰਕ ਮੈਂਬਰ ਦੀ ਆਪਸ ਵਿੱਚ ਤੁਹਾਨੂੰ ਇੱਕ ਮੈਂਬਰ ਬੜਾ ਸਾਰਿਆਂ ਨੂੰ ਪਰੇਸ਼ਾਨ ਕਰਦਾ ਹੁੰਦਾ, ਘਰ ਦੇ ਵਿੱਚ ਹਰ ਇੱਕ ਦੇ ਘਰ 'ਚ ਹੁੰਦਾ, ਚਾਹੇ ਉਹ ਲਾਣੇਦਾਰ ਹੋਵੇ ਤੇ ਚਾਹੇ ਉਹ ਵੱਡੀ ਨੂੰਹ ਹੋਵੇ ਤੇ ਚਾਹੇ ਸੱਸ ਹੋਵੇ, ਚਾਹੇ ਨਣਦ ਦੀ ਚੌਧਰ ਹੋਵੇ, ਕੋਈ ਵੀ ਹੋ ਸਕਦਾ ਤੁਹਾਡੇ ਪਰਿਵਾਰ ਦਾ ਤੁਹਾਡਾ ਆਪਦਾ ਮੈਂਬਰ। ਹੁਣ ਇਹਨਾਂ ਲਈ ਦੇਖੋ, ਇਹ ਦੁਸ਼ਮਣ ਨਹੀਂ ਹੁੰਦੇ, ਇਹ ਹੁੰਦੇ ਨੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਣੇ ਨਾਲ ਕੁੜਕੁੜ ਕਰਨਾ, ਆਪਾਂ ਨੂੰ ਪਰੇਸ਼ਾਨ ਕਰਨਾ, ਸਾਰੇ ਟੱਬਰ ਨੂੰ ਡਿਪਰੈਸ਼ਨ 'ਚ ਲੈ ਕੇ ਜਾਣਾ, ਇਹਨਾਂ ਦੇ ਇਹ ਕੰਮ ਹੁੰਦੇ ਨੇ। ਤੇ ਜੇ ਇਹਨਾਂ ਕੋਲੋਂ ਕੋਈ ਚੀਜ਼ ਚਾਹੇ ਆਪਾਂ ਨੂੰ ਕਿੰਨੀ ਜ਼ਰੂਰਤ ਹੋਵੇ ਪੈਸੇ ਦੀ, ਇਹ ਪੈਸੇ ਤੋਂ ਵੀ ਆਪਾਂ ਨੂੰ ਸਾਫ਼ ਇਨਕਾਰ ਦੇ ਦੇਣ ਜੇ ਘਰ ਦਾ ਲਾਣੇਦਾਰ ਇਹ ਹੋਵੇ ਬੰਦਾ। ਹੋਰ ਵੀ ਕਈ ਗੱਲਾਂ ਨੇ, ਸਾਰੀ ਦਿਹਾੜੀ ਮੱਚੀ ਜਾਣਾ, ਸੜੀ ਜਾਣਾ, ਦੂਜਿਆਂ ਨੂੰ ਗਾਲਾਂ ਕੱਢੀ ਜਾਣੀਆਂ, ਦੇਖ ਦੇਖ ਕੇ ਲੜੀ ਜਾਣਾ, ਇਹਨਾਂ ਦੇ ਕਈ ਕਾਰਨ ਇਹੋ ਜਿਹੇ। ਘਰ ਇੱਕ ਬੰਦਾ ਹਰ ਇੱਕ ਘਰ ਦੇ ਵਿੱਚ ਹੁੰਦਾ, ਕੋਈ ਭਾਗਾਂ ਵਾਲਾ ਘਰ ਹੋਊ ਜਿੱਥੇ ਇਹ ਬੰਦਾ ਨਹੀਂ ਹੁੰਦਾ। ਦੇਖੋ, ਘਰ ਦੇ ਬੰਦੇ ਨੂੰ ਨਾ ਤਾਂ ਆਪਾਂ ਉੱਧਰ ਉੱਧਰ ਹੀ ਰੋਜ਼ ਜਲੂਸ ਨਿਕਲ ਜਦੋਂ ਆਪਾਂ ਲੜਦੇ ਬੋਲਦੇ ਹਾਂ। ਤੁਸੀਂ ਕਰਨਾ ਕੁਛ ਨਹੀਂ, ਕੋਈ ਬੁਰਾ ਨਹੀਂ ਕਰਨ ਦੇ। ਪਹਿਲਾਂ ਮੈਂ ਤੁਹਾਨੂੰ ਕਹਿ ਕੇ ਹਟੀ ਹਾਂ ਵੀ ਮੈਂ ਬੁਰਾ ਕਰਨ ਵਾਲਾ ਕੋਈ ਵੀ ਤੁਹਾਨੂੰ ਉਪਾਅ ਨਹੀਂ ਦੱਸੂੰਗੀ ਤੇ ਨਾ ਹੀ ਮੈਂ ਆਪ ਕਿਸੇ ਦਾ ਬੁਰਾ ਕਰਦੀ ਹਾਂ ਤੇ ਨਾ ਮੈਂ ਤੁਹਾਡੇ ਕੋਲੋਂ ਕਰਵਾਉਂਗੀ, ਨਾ ਹੀ ਸਾਨੂੰ ਕਿਸੇ ਦਾ ਬੁਰਾ ਕਰਨਾ ਚਾਹੀਦਾ। ਦੇਖੋ, ਅੱਜ ਆਪਾਂ ਕਿਸੇ ਦਾ ਬੁਰਾ ਕਰਕੇ ਆਪਦਾ ਸੁੱਖ ਮੰਗਦੇ ਹਾਂ ਤਾਂ ਨਹੀਂ ਮਿਲਣਾ। ਪਹਿਲੀ ਗੱਲ, ਤੁਸੀਂ ਇੱਕ ਗੱਲ ਧਿਆਨ ਨਾਲ ਸੁਣਿਆ ਕਰੋ, ਜਦੋਂ ਵੀਡੀਓ ਸਟਾਰਟ ਕਰਦੇ ਹੋ ਉੱਥੋਂ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਪੂਰੀ ਵੀਡੀਓ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਕੁਛ ਮਿਲੂਗਾ। ਉੱਤੋਂ ਉੱਤੋਂ ਸੁਣ ਲਈ ਜਾਂ ਗੱਭਿਓ ਗੱਭਿਓ ਸੁਣ ਲਈ, ਤੁਹਾਨੂੰ ਪੂਰਾ ਨਹੀਂ ਪਤਾ ਲੱਗਣਾ ਵੀ ਵੀਡੀਓ ਕਾਹਦੇ ਵਾਸਤੇ ਸੀ ਤੇ ਕੀ ਕਰਨਾ।
ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਤੁਸੀਂ ਕੰਡੇਦਾਰ ਪੱਤਾ ਲੈਣਾ ਇੱਕ ਕੰਡੇਦਾਰ ਪੌਦੇ ਦਾ, ਭਾਵੇਂ ਉਹ ਕਿੱਕਰ ਦੇ ਪੌਦੇ ਤੋਂ ਤੁਹਾਨੂੰ ਪਤਾ ਵੀ ਛੋਟੇ ਹੁੰਦੇ ਨੇ ਪੱਤੇ, ਅਤੇ ਹੋਰ ਵੀ ਕਈ ਦਰੱਖਤਾਂ ਦੇ ਨਿੰਬੂ ਦਾ ਪੱਤਾ ਹੁੰਦਾ, ਉਹਨੂੰ ਵੀ ਕੰਡੇ ਹੁੰਦੇ ਨੇ ਨਿੰਬੂ ਨੂੰ ਵੀ, ਅਤੇ ਹੋਰ ਵੀ ਕਈ ਇਹੋ ਜਿਹੇ ਦਰੱਖਤ ਨੇ ਜਿਨ੍ਹਾਂ ਨੂੰ ਕਿੰਨੂ ਦੇ ਪੱਤੇ ਨੂੰ, ਕਿੰਨੂ ਦੇ ਦਰੱਖਤ ਨੂੰ ਵੀ ਹੁੰਦੇ ਨੇ ਦੇਖ ਲਓ ਕੰਡੇ। ਜੇ ਤੁਹਾਨੂੰ ਕੋਈ ਵੀ ਨਹੀਂ ਮਿਲਦਾ ਇਹਨਾਂ ਦਰੱਖਤਾਂ 'ਚੋਂ, ਛੱਡੋ ਜ਼ਿਆਦਾ ਭੱਜਣ ਨਾਲੋਂ, ਤੁਹਾਨੂੰ ਗੁਲਾਬ ਦੇ ਫੁੱਲ ਦਾ ਪੱਤਾ ਤਾਂ ਲਾਜ਼ਮੀ ਕਿਤੋਂ ਨਾ ਕਿਤੋਂ ਮਿਲ ਜੂ ਨਜ਼ਦੀਕ ਹੀ। ਕਿ ਗੁਲਾਬ ਦੇ ਫੁੱਲ ਦੇ ਜਿਹੜੇ ਇਹਦੇ ਟਾਹਣੀ ਨੇ ਉਹਨਾਂ ਨੂੰ ਕੰਡੇ ਹੁੰਦੇ ਨੇ। ਇਹ ਆਪਾਂ ਲੈਣਾ ਕੰਡੇਦਾਰ ਪੌਦੇ ਦਾ ਹੀ ਪੱਤਾ। ਤੁਸੀਂ ਫਿਰ ਹੁਣ ਕੀ ਕਰਨਾ ਇਸ ਲੈ ਕੇ, ਜਿਹੜਾ ਬੰਦਾ ਤੁਹਾਡੇ ਨਾਲ ਘਰ ਦੇ ਵਿੱਚ ਕਲੇਸ਼ ਰੱਖਦਾ ਉਹਦਾ ਨਾਮ ਲਿਖ ਲੈਣਾ। ਹੁਣ ਦੂਜੇ ਨੰਬਰ 'ਤੇ ਧਿਆਨ ਨਾਲ ਸੁਣਿਓ, ਫਿਰ ਤੁਸੀਂ ਕਹਿ ਦੇਣਾ ਸਾਨੂੰ ਪਤਾ ਨਹੀਂ ਜੀ ਲੱਗਿਆ। ਤੁਸੀਂ ਜਿਹੜੀ ਤੁਲਸੀ ਆ, ਜਾਂ ਤਾਂ ਤੁਲਸੀ ਦੇ ਨੀਚੇ ਉਹਦੀ ਮਿੱਟੀ ਥੋੜ੍ਹੀ ਜਿਹੀ ਲੈ ਲੈਣੀ ਆ। ਅਗਰ ਤੁਹਾਨੂੰ ਤੁਲਸੀ ਨਹੀਂ ਮਿਲਦੀ, ਕਾਲੀ ਮਿੱਟੀ, ਕਾਲੀ ਮਿੱਟੀ ਤੁਹਾਨੂੰ ਮਿਲੂਗੀ ਕਿਸੇ ਟੋਭੇ ਦੇ ਨੇੜੇ ਜਾ ਕੇ। ਹੁਣ ਤਾਂ ਟੋਭੇ ਵੀ ਭਰੇ ਪਏ ਨੇ ਪਾਣੀਆਂ ਨਾਲ, ਤੁਹਾਨੂੰ ਕਾਲੀ ਮਿੱਟੀ ਬੜੀ ਮੁਸ਼ਕਲ ਮਿਲੂਗੀ। ਹਾਂ, ਕਈਆਂ ਜਿਹੜੇ ਖੇਤ ਨੇ ਉਹ ਖੇਤ ਕਾਲੀ ਮਿੱਟੀ ਵਾਲੇ ਹੁੰਦੇ ਨੇ, ਉੱਥੇ ਦੇਖ ਲਿਓ। ਜਿਹੜੇ ਨਿਆਈ ਵਾਲੇ ਖੇਤ ਹੁੰਦੇ ਨੇ ਜ਼ਿਆਦਾਤਰ ਉਹ ਨਿਆਈ ਮਿੱਟੀ ਵਾਲੇ, ਕਾਲੀ ਮਿੱਟੀ ਵਾਲੇ ਹੁੰਦੇ ਨੇ, ਸੌਰੀ, ਕਾਲੀ ਮਿੱਟੀ, ਆਪਾਂ ਨੂੰ ਕਾਲੀ ਮਿੱਟੀ ਚਾਹੀਦੀ ਆ। ਕਾਲੀ ਮਿੱਟੀ ਅਗਰ ਨਹੀਂ ਤੁਹਾਨੂੰ ਪਤਾ, ਤੁਸੀਂ ਦੂਰ ਨੇੜੇ ਨਹੀਂ ਜਾ ਸਕਦੇ, ਤੁਸੀਂ ਸ਼ਹਿਰ 'ਚ ਬੈਠੇ ਹੋ ਜਾਂ ਕਿਸੇ ਇਹੋ ਜਿਹੀ ਜਗ੍ਹਾ 'ਤੇ ਬੈਠੇ ਹੋ ਜਿੱਥੇ ਤੁਹਾਨੂੰ ਖੇਤ ਨੇੜੇ ਨਹੀਂ ਹੈਗੇ, ਫਿਰ ਤੁਸੀਂ ਕੀ ਕਰਨਾ, ਤੁਲਸੀ ਦਾ ਬੂਟਾ ਕਿਸੇ ਦੇ ਵੀ ਹੋਵੇ, ਕਿਸੇ ਦਿਨ ਤੁਸੀਂ ਕਿਹੜਾ ਕੋਈ ਪਾਪ ਕਰਨਾ ਜਾਂ ਕੋਈ ਕਿਸੇ ਦਾ ਬੁਰਾ ਕਰਨਾ। ਅਗਰ ਹਰ ਇੱਕ ਦੇ ਘਰੇ ਵੀ ਹੁੰਦਾ ਅੱਜ ਕੱਲ੍ਹ, ਵੈਸੇ ਤਾਂ ਲੋਕਾਂ ਦੇ ਲੱਗਿਆ ਹੋਇਆ, ਅਤੇ ਉਹਦੇ ਹੇਠ ਥੋੜ੍ਹੀ ਜਿਹੀ ਮਿੱਟੀ ਚੱਕਣੀ ਆ, ਚੱਕ ਕੇ ਤੁਸੀਂ ਉਹ ਜਿਹੜੇ ਪੱਤੇ ਦੇ ਉੱਪਰ ਨਾਮ ਲਿਖਿਆ ਬੰਦੇ ਦਾ, ਉਸ ਪੱਤੇ ਦੇ ਉੱਤੇ ਮਿੱਟੀ ਪਾ ਲੈਣੀ ਆ। ਜਿਹੜਾ ਪੱਤਾ ਉਹ ਆਪਾਂ ਹਮੇਸ਼ਾ ਖੱਬੇ ਹੱਥ 'ਤੇ ਰੱਖਣਾ। ਹੁਣ ਮਿੱਟੀ ਪਾ ਲਈ, ਫਿਰ ਵੀ ਖੱਬੇ ਹੱਥ 'ਤੇ ਰੱਖਣਾ। ਜਿਹੜੀ ਸੱਜੇ ਹੱਥ ਦੀ ਆਹ ਛੋਟੀ ਉਂਗਲੀ, ਜਿਹਨੂੰ ਆਪਾਂ ਚੀਚੀ ਵੀ ਬੋਲਦੇ ਹਾਂ, ਇਹਦੇ ਨਾਲ ਉਹ ਬੰਦੇ ਦਾ, ਸੌਰੀ, ਨਾਮ ਨਹੀਂ ਲਿਖਣਾ ਪੱਤੇ 'ਤੇ, ਨਹੀਂ, ਉਸ ਬੰਦੇ ਦਾ ਨਾਮ ਲਿਖ ਲੈ ਲੈ ਕੇ ਤੁਸੀਂ ਐਂ ਉਂਗਲੀ ਫੇਰੀ ਜਾਣੀ ਆ। ਫੇਰਨੀ ਕਿੰਨੀ ਵਾਰ ਪਤਾ? 51, ਘੱਟ ਤੋਂ ਘੱਟ 51, 108 ਵਾਰ ਤੁਸੀਂ ਜੇ ਏਕਣ ਕਰ ਦਵੋ ਨਾ ਐਂ, ਉਸ ਬੰਦੇ ਦਾ ਨਾਮ ਲੈ ਲੈ ਕੇ ਉਂਗਲੀ ਘੁਮਾਈ ਜਾਣੀ ਹੈ। ਚੀਚੀ ਪੱਤਾ ਆਪਣੇ ਕੋਲ ਮਿੱਟੀ ਹੈ, ਮਿੱਟੀ ਦੇ ਉੱਤੇ ਉਂਗਲੀ ਘੁਮਾਈ ਜਾਣੀ ਆ, ਚੀਚੀ ਘੁਮਾ ਕੇ ਜਾਂ ਤੁਹਾਨੂੰ ਪਤਾ ਹੋਵੇ ਉਸ ਬੰਦੇ ਦਾ 108 ਵਾਰ ਨਾਮ ਲਿਖਿਆ ਗਿਆ। ਤੁਸੀਂ ਕੋਈ ਚੀਜ਼ ਗਿਣਤੀ ਵਾਸਤੇ ਮੂਹਰੇ ਰੱਖ ਲਓ, ਭੁਲੇਖਾ ਵੀ ਲੱਗ ਜਾਂਦਾ ਕਿ ਜਿਹੜੀ ਚੀਜ਼ ਨਾਲ ਤੁਸੀਂ ਗਿਣ ਸਕੋ, ਜਾਂ ਜਿੱਦਾਂ ਟਾਈਮ ਰੱਖ ਲਓ, ਟਾਈਮ ਤੁਸੀਂ 2 ਮਿੰਟ ਦਾ, 2.5 ਮਿੰਟ ਦਾ, 3 ਮਿੰਟ ਦਾ ਟਾਈਮ ਰੱਖ ਲਓ। 3 ਮਿੰਟ ਜਾਂ 4 ਮਿੰਟ ਤੁਸੀਂ ਉਸ ਪਾਠ ਨੂੰ ਐਂ ਉਂਗਲੀ ਘੁਮਾਈ ਜਾਓ। ਪਾਠ ਕੀ ਹੈ, ਉਂਗਲੀ, ਉਸ ਦਾ ਨਾਮ ਲੈ ਕੇ ਉਂਗਲੀ ਘੁਮਾਉਣੀ ਆ। ਤੁਸੀਂ 2-3 ਮਿੰਟ ਦਾ ਟਾਈਮ ਰੱਖ ਲਓ, 2-3 ਮਿੰਟ 'ਚ ਹੀ ਹੋ ਜਾਂਦਾ ਇਹ ਮਤਲਬ ਸਮਝ ਲਓ 108 ਵਾਰੀ। ਉਦੋਂ ਬਾਅਦ ਤੁਸੀਂ ਕੀ ਕਰਨਾ, ਉਸ ਮਿੱਟੀ ਨੂੰ ਲੈ ਕੇ ਔਰ ਪੱਤੇ ਸਮੇਤ ਮਿੱਟੀ ਚੱਕਣੀ ਹੈ, ਤੁਸੀਂ ਆਪਦੇ ਸੱਜੇ ਪੈਰ ਨਾਲ ਉਸ ਨੂੰ ਮਿਸਲ ਦੇਣਾ। ਤੇ ਜਿਹੜਾ ਬੰਦਾ ਤੁਹਾਨੂੰ ਪਿਆਰ ਕਰਨ ਲੱਗ ਜਾਏ, ਚਾਹੇ ਲੇਡੀ ਹੈ, ਚਾਹੇ ਮਰਦ ਹੈ, ਚਾਹੇ ਤੁਹਾਡਾ ਕੋਈ ਭੈਣ ਭਰਾ, ਚਾਹੇ ਕੋਈ ਤੁਹਾਡਾ ਰਿਸ਼ਤੇਦਾਰ, ਚਾਹੇ ਤੁਸੀਂ ਨਣਦ ਭਰਜਾਈ, ਕੋਈ ਵੀ ਰਿਸ਼ਤਾ ਕਿਸੇ ਵੀ ਕਿਸਮ ਦਾ। ਹੁਣ ਇੱਕ ਤੁਹਾਨੂੰ ਨਾਲ ਹੀ ਦੱਸਣ ਲੱਗਿਆ, ਦੇਖੋ ਸਭ ਤੋਂ ਵੱਡੀ ਪਰੇਸ਼ਾਨੀ ਅੱਜ ਕੱਲ੍ਹ ਦੌਲਤ ਦੀ, ਪੈਸੇ ਦੀ। ਜੇ ਤੁਹਾਡੇ ਕੋਲੇ ਪੈਸਾ, ਤੁਹਾਡੀ ਹਰ ਕੋਈ ਇੱਜ਼ਤ ਕਰੂਗਾ। ਤੁਹਾਡੇ ਕੋਲੇ ਪੈਸਾ ਨਹੀਂ ਹੈਗਾ ਨਾ, ਚੰਗੇ ਚੰਗੇ ਰਿਸ਼ਤੇ ਵੀ ਫਿੱਕੇ ਪੈ ਜਾਂਦੇ ਨੇ। ਚੰਗੇ ਚੰਗੇ ਰਿਸ਼ਤੇ ਵੀ ਜਿਹੜੇ ਹੁੰਦੇ ਨੇ ਨਾ, ਉਹ ਆਪਾਂ ਤੋਂ ਨਫ਼ਰਤ ਕਰਨ ਲੱਗ ਜਾਂਦੇ ਨੇ। ਛੋਟੇ ਬੰਦੇ ਤੋਂ ਕਹਿੰਦਾ ਸਾਡੇ ਵੀ ਲੈਵਲ ਦਾ ਨਹੀਂ ਗਾ। ਕਈ ਵਾਰੀ ਧੀਆਂ ਪੁੱਤਾਂ ਦੇ ਰਿਸ਼ਤਿਆਂ ਵਿੱਚ ਵੀ ਇਹੀ ਫਰਕ ਪੈਂਦਾ, ਉਹਨਾਂ ਦਾ ਮਨ ਚਾਹਿਆ ਰਿਸ਼ਤਾ ਕਿਉਂ ਨਹੀਂ ਹੁੰਦਾ, ਉਹ ਸਾਡੇ ਲੈਵਲ ਦੇ ਨਹੀਂ ਹੈਗੇ। ਦੇਖੋ ਤੁਸੀਂ ਕੀ ਕਰਨਾ, ਮੇਰੇ ਕੋਲ ਤਾਂ ਨੀਲਾ ਪੈਨ, ਨੀਲਾ ਨਹੀਂ ਤੁਸੀਂ ਲੈਣਾ, ਤੁਸੀਂ ਰੈੱਡ ਲੈਣਾ। ਰੈੱਡ ਪੈਨ ਜਿਹੜੀ ਜੁੱਤੀ ਹੁੰਦੀ ਹੈ, ਜੁੱਤੀ ਦਾ ਤਲਾ, ਜੇ ਤਾਂ ਮਰਦ ਨੇ ਇਹ ਕੰਮ ਕਰਨਾ ਤਾਂ ਉਹਦੀ ਸਫੈਦ ਜੁੱਤੀ ਨਹੀਂ ਹੋਣੀ ਚਾਹੀਦੀ, ਨਾ ਬੂਟ ਨਾ ਜੁੱਤੀ ਕੋਈ ਵੀ ਆ, ਉਹ ਚਿੱਟੇ ਰੰਗ ਦੀ ਨਹੀਂ ਹੋਣੀ ਚਾਹੀਦੀ। ਹਮੇਸ਼ਾ ਉਹ ਜੁੱਤੀ ਹੋਰ ਕਲਰ ਦੀ ਹੋਵੇ ਜਿੱਥੇ ਤੁਸੀਂ ਆਹ ਨੰਬਰ ਲਿਖਣਾ 22। 22 ਤਾਂ ਆਪਾਂ ਨੂੰ ਸਾਰਿਆਂ ਨੂੰ ਪੰਜਾਬੀ 'ਚ ਪਤਾ, ਜਿਨ੍ਹਾਂ ਨੂੰ ਨਹੀਂ ਪਤਾ 2, ਦੋ ਵਾਰੀ 2 2 ਲਿਖਣਾ ਲਾਲ ਰੰਗ ਦੇ ਪੈਨ ਨਾਲ ਜੁੱਤੀ ਦੇ ਥੱਲੇ। ਮਰਦਾਂ ਦੀ ਜੁੱਤੀ ਚਿੱਟੀ ਨਹੀਂ ਹੋਣੀ ਚਾਹੀਦੀ। ਲੇਡੀ ਦਾ ਜਿਹੜੀ ਆਪਣੀ ਕੁੜੀ ਧੀ ਭੈਣ ਆ, ਉਹਦਾ ਸੈਂਡਲ ਭਾਵੇਂ ਕਿਸੇ ਵੀ ਕਲਰ ਦਾ ਹੋਵੇ, ਉਹਨੇ ਵੀ ਰੈੱਡ ਰੰਗ ਦੇ ਪੈਨ ਨਾਲ 22, ਜਿਹਨੂੰ 2 2 ਵੀ ਆਪਾਂ ਦੋ ਵਾਰੀ ਬੋਲ ਦਿੰਦੇ ਹਾਂ, ਦੋ ਵਾਰੀ 2 2 ਲਿਖਣਾ ਜੁੱਤੀ ਦੇ ਥੱਲੇ। ਜੁੱਤੀ ਕਿਹੜੀ ਹੋਣੀ ਚਾਹੀਦੀ ਹੈ? ਉਹ ਸੱਜੇ ਪੈਰ ਦੀ। ਮੈਂ ਤੁਹਾਨੂੰ ਫੇਰ ਕਹਿ ਦਿੰਦੀ ਹਾਂ, ਸੱਜੇ ਪੈਰ ਦੀ, ਸੱਜੇ ਹੱਥ, ਆਹ ਆਪਣਾ ਸੱਜਾ ਹੱਥ ਨਾ, ਇਸੇ ਪੈਰ ਦੀ ਜੁੱਤੀ, ਸੱਜੇ ਹੱਥ ਦੇ ਪੈਰ ਵਾਲੀ ਉਹ ਜੁੱਤੀ ਚਾਹੀਦੀ ਆਪਾਂ ਨੂੰ। ਲਿਖਣਾ ਰੋਜ਼ ਆ ਇਹ, ਕੋਈ ਦਿਨ ਨਹੀਂ ਛੱਡਣਾ। ਭਾਵੇਂ ਤੁਸੀਂ ਦਫ਼ਤਰ ਦੇ ਵਿੱਚ ਜਾਂਦੇ ਹੋ, ਤੁਹਾਨੂੰ ਦਫ਼ਤਰ ਵਿੱਚ ਤਰੱਕੀ ਨਹੀਂ ਮਿਲ ਰਹੀ, ਤੁਸੀਂ ਕਿਸੇ ਕਾਰੋਬਾਰ ਲਈ ਜਾਂਦੇ ਹੋ, ਤੁਹਾਨੂੰ ਉੱਥੇ ਨਹੀਂ ਤਰੱਕੀ ਮਿਲ ਰਹੀ, ਤੁਹਾਡਾ ਕੋਈ ਵੀ, ਆਪਾਂ ਤਰੱਕੀ ਵਾਸਤੇ ਦੇਖੋ ਸਾਰੀ ਦੁਨੀਆ ਕਹਿੰਦੇ ਮੇਰੇ ਕੋਲ ਤਰੱਕੀ ਹੋਵੇ, ਹੈ ਤਰੱਕੀ ਚਾਹੁੰਦੇ ਆਪਾਂ ਸਾਰੇ, ਚਾਹੇ ਨਾ ਚਾਹੁੰਦੇ ਵੀ। ਲੋਕ ਕਹਿੰਦੇ ਨੇ ਜਿਹੜੇ ਚਾਹੁੰਦੇ ਨਹੀਂ, ਜਿਹੜੇ ਮਤਲਬ ਸੰਤ ਮਹਾਂਪੁਰਸ਼ ਏਡੇ ਏਡੇ ਵੱਡੇ ਨੇ, ਉਹ ਕਹਿੰਦੇ ਨੇ ਸਾਨੂੰ ਤਾਂ ਪੈਸੇ ਦੀ ਲੋੜ ਨਹੀਂ। ਫਿਰ ਗੱਡੀ ਕਿਉਂ ਐਡੀ ਵੱਡੀ ਲਈ ਹੈ? ਪੈਸੇ ਤਾਂ ਲੋੜ ਨਹੀਂ। ਪਾਣੀ ਕਿੱਥੋਂ ਪੀਂਦੇ ਨੇ? ਬਿਨਾਂ ਪੈਸੇ ਤੋਂ? ਨਹੀਂ। ਰੋਟੀ ਕਿੱਥੋਂ ਖਾਂਦੇ ਨੇ? ਬਿਨਾਂ ਪੈਸੇ ਤੋਂ? ਨਹੀਂ। ਕੱਪੜਾ ਕਿੱਥੋਂ ਇੰਨੇ ਇੰਨੇ ਮਹਿੰਗੇ ਪਹਿਨਦੇ ਨੇ? ਬਿਨਾਂ ਪੈਸੇ ਤੋਂ? ਨਹੀਂ। ਦਵਾਈ ਕਿੱਥੋਂ ਲੈਂਦੇ ਨੇ? ਬਿਨਾਂ ਪੈਸੇ ਤੋਂ? ਨਹੀਂ। ਹਰ ਇੱਕ ਦੀ ਗੱਡੀ ਪੈਸੇ ਨਾਲ ਜ਼ਿੰਦਗੀ ਚੱਲਦੀ ਹੈ, ਸਮਝ ਗਏ ਨਾ? ਪਾਣੀ ਵੀ ਨਹੀਂ ਬਿਨਾਂ ਪੈਸੇ ਤੋਂ ਮਿਲਦਾ, ਚਾਹੇ ਉਹ ਕਿਸੇ ਦਾ ਆਪਣੇ ਕੋਲੇ ਆ ਗਿਆ। ਹੁਣ ਥਾਲੀ 'ਚ ਰੋਟੀ ਰੱਖ ਕੇ ਮੇਰੇ ਕੋਲੇ ਆ ਗਈ, ਮੈਂ ਕਹਾਂ ਜੀ ਮੈਨੂੰ ਤਾਂ ਫ੍ਰੀ ਚਾਹੀਏ, ਨਹੀਂ, ਫ੍ਰੀ 'ਚ ਨਹੀਂ ਹੈ, ਕਿਸੇ ਦੇ ਪੈਸੇ ਲੱਗੇ ਹੋਏ ਨੇ ਇੱਥੇ।
ਤੇ ਉਹ ਤੁਸੀਂ ਕੀ ਕਰਨਾ, ਤੁਸੀਂ ਕਿ ਇਹ ਨਾ ਸੋਚਿਓ ਵੀ ਅੱਜ ਤਾਂ ਮਿਟਿਆ ਨਹੀਂ, ਅੱਜ ਆਪਾਂ ਨਹੀਂ ਲਿਖਦੇ 22। ਉਹ ਤੁਸੀਂ ਉਸੇ ਤੇ ਦੋ ਦੂਏ, ਫਿਰ ਦੁਬਾਰਾ ਚ, ਜਿਨ੍ਹਾਂ ਨੂੰ 22 ਦਾ ਵੀ ਨਹੀਂ ਪਤਾ, ਦੋ ਦੂਏ, ਦੋ ਵਾਰੀ ਇੱਕ ਦੂਆ ਪਾ ਲਿਆ, ਫਿਰ ਦੂਜਾ ਦੂਆ ਪਾ ਲਿਆ। ਜਿਹੜੇ ਬੱਚਿਆਂ ਨੂੰ ਨਹੀਂ ਸਮਝ ਆਉਂਦੀ ਇੰਗਲਿਸ਼ ਦੇ ਵਿੱਚ ਨੇ, 2 2, ਦੋ ਵਾਰੀ 2 2 2 2, ਦੋ ਵਾਰੀ ਡੇਲੀ ਲਿਖਣਾ ਹੈ। ਲਿਖਣਾ ਕਿਹੜੇ ਪੈਨ ਨਾਲ, ਫਿਰ ਸਮਾਰ ਕੇ ਸੁਣ ਲਓ, ਰੈੱਡ ਰੰਗ ਦਾ ਪੈਨ। ਟਾਈਮ ਭਾਵੇਂ ਕੋਈ ਹੋਵੇ, ਦਿਨ ਭਾਵੇਂ ਕੋਈ ਹੋਵੇ, ਕਿਸੇ ਵੀ ਦਿਨ ਤੋਂ ਇਹ ਤੁਸੀਂ ਕੰਮ ਸਟਾਰਟ ਕਰ ਸਕਦੇ ਹੋ। ਦੋਨੇ ਕੰਮ ਇਹ ਕਿਸੇ ਵੀ ਦਿਨ ਤੋਂ ਤੁਸੀਂ ਕਰ ਸਕਦੇ ਹੋ। ਜਿਹੜਾ ਉਹ ਆਪਾਂ ਗੁਲਾਬ ਦੇ ਪੱਤੇ ਵਾਲੇ ਦੱਸਿਆ, ਉਹ ਤੁਸੀਂ ਸਿਰਫ ਇੱਕ ਦਿਨ ਕਰਨਾ, ਇਹ ਤੁਸੀਂ ਡੇਲੀ ਕਰਨਾ। ਸਮਝ ਗਏ ਨਾ ਹੁਣ ਗੱਲ? ਬਸ ਇਹੀ ਹੁੰਦਾ ਥੋੜ੍ਹਾ ਜਿਹਾ, ਕਈ ਵਾਰੀ ਆਪਾਂ ਸਮਝਣ ਤੋਂ ਜਿੱਥੇ ਹੁੰਦਾ ਗੱਲ ਕਹਿੰਦਾ ਬੰਦਾ, ਉੱਥੇ ਭੁਲੇਖਾ ਖਾ ਜਾਂਦੇ ਹਾਂ। ਇੰਨਾ ਕੁ ਫਰਕ ਹੁੰਦਾ। ਤੁਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਿਓ। ਬੜੇ ਆਸਾਨ ਤਰੀਕੇ ਦੇ ਨਾਲ ਸਾਰੇ ਉਪਾਅ ਹੁੰਦੇ ਨੇ, ਕੋਈ ਪੈਸਾ ਨਹੀਂ ਲੱਗਦਾ। ਬਸ ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ, ਬਸ ਸਾਰਾ ਕੁਛ। ਲੇਡੀ ਦੇ ਭਾਵੇਂ ਫਿਰ ਵੀ ਮੈਂ ਦੱਸ ਦਿੰਦੀ ਹਾਂ, ਕੋਈ ਕਿਸੇ ਵੀ ਕਲਰ ਦਾ ਸੈਂਡਲ ਪਾਇਆ ਹੋਇਆ ਹੋਵੇ, ਪਰ ਉਸ ਇਨਸਾਨ ਦਾ ਨਾਮ ਜ਼ਰੂਰ ਲੈਣਾ। ਗੁਲਾਬ ਦੀ ਪੱਤੀ ਦੇ ਉੱਤੇ ਮਿੱਟੀ ਪਾ ਕੇ ਕਾਲੀ ਜਾਂ ਆਪਣੇ ਤੁਲਸੀ ਦੀ ਮਿੱਟੀ ਲੈ ਕੇ ਉਹਦੀ ਜੜ ਦੀ, ਉਹਦਾ ਨਾਮ ਲਈ ਜਾਣਾ ਇਨਸਾਨ ਦਾ, ਤੇ ਚੀਚੀ ਜਿਹੜੀ ਤੁਸੀਂ ਐਂ ਇਸ ਤਰ੍ਹਾਂ ਦੀ ਇਸ ਹੱਥ ਦੀ, ਸੱਜੇ ਹੱਥ ਵਾਲੀ ਚੀਚੀ ਘੁਮਾਉਣੀ ਆ ਤੇ ਖੱਬੇ ਹੱਥ ਉੱਤੇ ਪੱਤਾ ਰੱਖਣਾ ਹੈ। ਦੇਖਿਓ ਬੰਦਾ ਤੁਹਾਡੇ ਗਲ ਕਿਵੇਂ ਲੱਗਦਾ ਕਿ। ਛੋਟੇ ਛੋਟੀਆਂ ਗੱਲਾਂ ਨੇ, ਛੋਟੇ ਛੋਟੇ ਉਪਾਅ ਨੇ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਇਸ ਤੋਂ ਵੀ ਸੌਖਾ, ਤੇ ਮੈਂ ਤਾਂ ਸਰਲ ਤਰੀਕਾ ਕਹਿੰਦੀ ਤੁਹਾਨੂੰ ਮਿਲੇ ਕਿ ਮੈਨੂੰ ਵੀ ਕੋਈ ਦੱਸ ਰਿਹਾ ਤੇ ਮੈਂ ਅੱਗੇ ਤੁਹਾਨੂੰ ਪੰਜਾਬੀ ਵਿੱਚ ਕਰਕੇ ਦੱਸ ਦਿਆਂ। ਥੋੜ੍ਹੀ ਜਿਹੀ ਦਿੱਕਤ ਮੈਨੂੰ ਵੀ ਆ ਜਾਂਦੀ ਹੈ, ਮੈਨੂੰ ਪੰਜਾਬੀ ਵਿੱਚ ਕਰਨਾ ਪੈਂਦਾ, ਤੇ ਕੋਈ ਗੱਲ ਨਹੀਂ। ਦੇਖੋ, ਆਪਣਾ ਬਿਨਾਂ ਪੈਸੇ ਤੇ ਬਿਨਾਂ ਸਭ ਕੁਛ ਤੋਂ ਕੋਈ ਮਦਦ ਕਰ ਰਿਹਾ। ਸਿਰਫ ਉਹ ਕਹਿੰਦਾ ਵੀ ਮੇਰੇ ਕੋਲ ਕੋਈ ਵੀਡੀਓ ਪਾਉਣ ਦਾ ਸਾਧਨ ਨਹੀਂ, ਨਾ ਹੀ ਮੈਨੂੰ ਪਤਾ ਇਸ ਚੀਜ਼ ਦਾ ਵੀ ਲਾ ਦਾ ਅੱਜ ਕੱਲ੍ਹ ਪਤਾ ਲਾ ਦਾ ਤਾਂ ਜੀ ਕੀਤਾ ਕੰਮ ਕਰ ਲੈਂਦੇ ਨੇ, ਜੀ ਕੀਤਾ ਨਾ ਕੀਤਾ ਹੈ। ਉਹ ਇਹੀ ਕਹਿੰਦਾ ਵੀ ਮੈਂ ਕਿਸੇ ਤੋਂ ਅੱਜ ਤੱਕ ਪੈਸਾ ਨਹੀਂ ਲਿਆ, ਜਿਹਦਾ ਵੀ ਮੈਂ ਪੁੰਨ ਕੀਤਾ, ਕਹਿੰਦਾ ਮੈਂ ਪੰਜੀ ਨਹੀਂ ਲਈ। ਕਹਿੰਦਾ ਲੋਕੀ ਕਰੋੜਪਤੀ ਬਣੇ ਬੈਠੇ ਨੇ, ਕਹਿੰਦਾ ਮੈਂ ਅੱਜ ਵੀ ਛੱਪਰ ਦੇ ਵਿੱਚ ਬੈਠਾ ਉਸ ਟੁੱਟੇ ਜਿਹੇ ਘਰ ਦੇ ਵਿੱਚ। ਕਹਿੰਦਾ ਮੈਂ ਵੀ ਲੈ ਸਕਦਾ ਸੀ ਪੈਸੇ, ਪਰ ਕਹਿੰਦਾ ਪੈਸਿਆਂ ਨਾਲ ਭਲਾ ਨਹੀਂ ਹੁੰਦਾ ਕਿਸੇ ਇਨਸਾਨ ਦਾ। ਹੁਣ ਆਪਾਂ ਨੂੰ ਵੀ ਪਤਾ, ਆਪਾਂ ਜਾਂਦੇ ਹਾਂ ਤੇ 1100 ਰੁਪਈਏ ਤੋਂ ਤਾਂ ਆਮ ਸਟਾਰਟ ਆ, 1100 ਰੁਪਈਏ ਤੋਂ ਲੈ ਕੇ ਲੱਖਾਂ 'ਚ ਜਾ ਵੜਦੇ ਨੇ। ਫਿਰ ਨਾ ਆਪਾਂ ਹਟਣ ਜੋਗੇ ਉਹਦੇ ਕੋਲ, ਨਾ ਛੱਡਣ ਜੋਗੇ। ਕਹਿੰਦੀ ਤਾਂ ਫਸੀ ਤਾਂ ਫਟਕਣ ਕੀ। ਫਿਰ ਆਪਾਂ ਕਹਿੰਦੇ ਜਿੱਥੇ ਹੋਰ ਇੱਕ ਮੋਹਲਾ ਲੱਗਿਆ ਹੋਰ ਲੱਗ ਜੂ, ਜਿੱਥੇ ਦੋ ਲੱਗੇ ਨੇ ਤਿੰਨ ਲੱਗ ਜਾਣਗੇ। ਪਰ ਉਹ ਗਾਹਾਂ ਗਾਹਾਂ ਮੋਹਲੇ ਲਾਉਂਦੇ ਲਾਉਂਦੇ ਆਪਣਾ ਸਿਰ ਭੰਨ ਦਿੰਦੇ ਨੇ, ਫਿਸ ਦਿੰਦੇ ਨੇ। ਇਹ ਜਿਹੜਾ ਬੁਰਾ ਕਰਦੇ ਲੋਕ, ਉਹਨਾਂ ਨਾਲ ਵੀ ਇਹੀ ਹੁੰਦਾ।
ਉਹਨਾਂ ਦੇ ਮੈਂ ਆਪਦੇ ਅੱਖੀਂ ਦੇਖੇ, ਡੰਗਰ ਪਸ਼ੂ ਵੇਚ ਕੇ ਖਾ ਗਏ ਇਸੇ ਕੰਮ 'ਚ, ਲੋਕਾਂ ਦਾ ਬੁਰਾ ਕਰਨ ਲਈ। ਸੋਨੇ ਦੇ ਟੂਮਾਂ, ਘਰ ਬਾਰ, ਜ਼ਮੀਨ, ਲੋਕਾਂ ਦਾ ਬੁਰਾ ਕਰਨ ਲਈ ਵੀ ਲੋਕ ਇੱਥੇ ਤੱਕ ਗਿਰ ਜਾਂਦੇ ਨੇ। ਆਪਾਂ ਭਲਾ ਕਰਨ ਵਾਸਤੇ ਵੀ ਨਹੀਂ ਕਿਸੇ ਕੋਲ ਜਾ ਸਕਦੇ। ਇੱਕ ਦੋ ਵਾਰੀ ਜਾ ਕੇ ਆਪਾਂ ਕਹਿੰਦੇ, ਨਹੀਂ ਯਾਰ, ਕੰਮ ਤਾਂ ਬਣਿਆ ਨਹੀਂ, ਛੱਡੋ ਪਰੇ। ਪਰ ਬੁਰਾ ਕਰਨ ਵਾਲੇ ਨਹੀਂ ਹਟਦੇ, ਨਹੀਂ ਹਟਦੇ। ਵਾਰ-ਵਾਰ ਪੱਥਰ, ਜਿਵੇਂ ਕਹਿੰਦੇ ਨੇ ਮੱਛੀ ਨੂੰ ਆਦਤ ਹੁੰਦੀ ਨੇ ਪੱਥਰ ਚੱਟ ਕੇ ਮੁੜਦੀ ਆ, ਉਸ ਤਰ੍ਹਾਂ ਮੁੜਦੇ ਨੇ। ਫੇਰ ਵੀ ਉਹ ਨਹੀਂ ਹਟਦੇ, ਉਹ ਇੰਨਾ ਗਰਕ ਜਾਂਦੇ ਨੇ ਲੋਕ। ਨਹੀਂ, ਬੁਰਾ ਕਿਸੇ ਦਾ ਕਰਨ ਵਾਲੇ ਤਾਂ ਮੈਂ ਕਹਿੰਦੀ ਉਹ ਚਾਹੇ ਉਹਨਾਂ ਦੇ ਕੁਛ ਵੀ ਵਿਕ ਜਾਵੇ, ਉੱਥੇ ਤੱਕ ਚਲੇ ਜਾਂਦੇ ਨੇ। ਪਰ ਆ ਉਹਨਾਂ ਨੂੰ ਖੁਸ਼ੀ ਉਹਦੇ ਵਿੱਚ ਮਿਲਦੀ ਵੀ ਤੁਹਾਡਾ ਬੁਰਾ ਕਰਕੇ ਤੁਹਾਨੂੰ ਰੋਂਦੇ ਦੇਖ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਇੱਕ ਸਕੂਨ ਮਿਲਦਾ, ਉਹ ਤਾਂ ਨਹੀਂ ਹਟਦੇ। ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਬੇ ਜੀ ਤੁਹਾਡੀ ਦੀ ਵੀਡੀਓ ਚੰਗੀ ਲੱਗਦੇ, ਬੇਟਾ ਜੀ, ਵਾਹਿਗੁਰੂ ਦਾ ਸ਼ਬਦ ਜ਼ਰੂਰ ਲਿਖਿਆ ਕਰੋ ਤੇ ਵੀਡੀਓ ਨੂੰ ਛੱਡਿਆ ਨਾ ਕਰੋ, ਲਾਇਕ ਜ਼ਰੂਰ ਕਰਿਆ ਕਰੋ। ਦੇਖੋ, ਲਾਇਕ ਔਰ ਕਮੈਂਟ ਦੇ ਨਾਲ ਤੁਸੀਂ ਵਾਹਿਗੁਰੂ ਲਿਖਦੇ ਹੋ, ਸਾਡੇ ਕੋਲੇ ਕੋਈ ਡਾਲਰ ਨਹੀਂ ਆਉਂਦਾ, ਇਹ ਵੀ ਇੱਕ ਵਹਿਮ ਆ। ਸਾਨੂੰ ਇੱਕ ਸਿਰਫ ਇਹ ਹੁੰਦਾ ਵੀ ਸਾਨੂੰ ਸਾਡੀ ਵੀਡੀਓ ਚੰਗੀ ਲੱਗੀ ਬਸ।